ਮਿੱਟੀ ਦੇ ਜੰਮੇ ਅੜੀਏ, ਮਿੱਟੀਆਂ ਵਿੱਚ ਮਰਦੇ ਨੇ। ਪੁੱਤਰ punjab ਦੇ ਵੇਖੀਂ ਅਣਖਾਂ ਨਾਲ ਖੜ੍ਹਦੇ ਨੇ। ਅੰਬਰਾਂ ਦਾ ਹੁਸਨ ਨਵਾਂ ਏ, ਚੜ੍ਹਿਆ ਅੱਜ ਚੜ੍ਹਦੇ ਤੋਂ। ਨਦੀਆਂ ਨੂੰ ਨੱਥ ਨੇ ਪਾਉਂਦੇ, ਸੱਪ ਜੋਗੀ ਫੜਦੇ ਜਿਉਂ। ਤੇਰੀ ਹੈ ਤੋਰ ਦੇ ਵਾਂਗੂੰ ਲਿਪਾਂ ਮੈਂ ਵੱਟਾਂ ਨੂੰ। ਫਿਕਰਾਂ ਨੇ ਦੱਸ ਕੀ ਕਹਿਣਾ ਜੋਗੀ ਤੇ ਜੱਟਾਂ ਨੂੰ, ਫਿਕਰਾਂ ਨੇ ਦੱਸ ਕੀ ਕਹਿਣਾ। ਧਰਤੀ ਦੀ ਗੋਦੀ ਸਾਨੂੰ ਮਾਂ ਵਰਗੀ ਲੱਗਦੀ ਏ, ਇਹ ਸਾਨੂੰ ਪਿਆਰ ਹੈ ਕਰਦੀ ਜਿਉਂ ਬੇਬੇ ਕਰਦੀ ਏ। ਸਾਡਾ ਤਾਂ ਸੋਨਾ ਅੜੀਏ ਅੰਬਰਾਂ ਦੀ ਛਾਵੇਂ ਐ, ਆਪੇ ਰੱਬ ਨਾਲ ਹੈ ਰਹਿੰਦਾ ਜਿਉਂ ਲੋਅ ਪਰਛਾਵੇਂ ਦੇ। ਖੁਸ਼ੀਆਂ ਵਿੱਚ ਹੱਥ ਹੈ ਲੱਗਾ ਤੌੜੇ ਤੇ ਮੱਟਾਂ ਨੂੰ, ਫਿਕਰਾਂ ਨੇ ਦੱਸ ਕੀ ਕਹਿਣਾ ਜੋਗੀ ਤੇ ਜੱਟਾਂ ਨੂੰ। ਸਾਧੂ ਦੇ ਤਪ ਦੇ ਵਰਗਾ ਜੱਟਾਂ ਦਾ ਤਪ ਅੜੀਏ, ਧੁੱਪਾਂ ਵਿੱਚ ਕਾਲੇ ਕਰ ਗਈ ਭਸਮਾਂ ਦੀ ਲੱਪ ਅੜੀਏ। ਗਾਰੇ ਨਾਲ ਲਿਬੜੇ ਗਿੱਟੇ ਦੱਸਾਂ ਕੀ ਦੱਸ ਅੜੀਏ, ਮਿੱਟੀ ਬਣ ਮਲਮ ਹੈ ਲੱਗੀ ਸੱਜਰੇ ਜਿਹੇ ਫੱਟਾਂ ਨੂੰ। ਫਿਕਰਾਂ ਨੇ ਦੱਸ ਕੀ ਕਹਿਣਾ ਜੋਗੀ ਤੇ ਜੱਟਾਂ ਨੂੰ, ਫਿਕਰਾਂ ਨੇ ਦੱਸ ਕੀ ਕਹਿਣਾ ਜੋਗੀ ਤੇ ਜੱਟਾਂ ਨੂੰ। ਮਿੱਟੀ ਦੇ ਜੰਮੇ ਅੜੀਏ, ਮਿੱਟੀਆਂ ਵਿੱਚ ਮਰਦੇ ਨੇ। ਪੁੱਤਰ punjab ਦੇ ਵੇਖੀਂ ਅਣਖਾਂ ਨਾਲ ਖੜ੍ਹਦੇ ਨੇ। ਅੰਬਰਾਂ ਦਾ ਹੁਸਨ ਨਵਾਂ ਏ, ਚੜ੍ਹਿਆ ਅੱਜ ਚੜ੍ਹਦੇ ਤੋਂ। ਨਦੀਆਂ ਨੂੰ ਨੱਥ ਨੇ ਪਾਉਂਦੇ, ਸੱਪ ਜੋਗੀ ਫੜਦੇ ਜਿਉਂ। ਤੇਰੀ ਹੈ ਤੋਰ ਦੇ ਵਾਂਗੂੰ ਲਿਪਾਂ ਮੈਂ ਵੱਟਾਂ ਨੂੰ। ਫਿਕਰਾਂ ਨੇ ਦੱਸ ਕੀ ਕਹਿਣਾ ਜੋਗੀ ਤੇ ਜੱਟਾਂ ਨੂੰ, ਫਿਕਰਾਂ ਨੇ ਦੱਸ ਕੀ ਕਹਿਣਾ। ਧਰਤੀ ਦੀ ਗੋਦੀ ਸਾਨੂੰ ਮਾਂ ਵਰਗੀ ਲੱਗਦੀ ਏ, ਇਹ ਸਾਨੂੰ ਪਿਆਰ ਹੈ ਕਰਦੀ ਜਿਉਂ ਬੇਬੇ ਕਰਦੀ ਏ। ਸਾਡਾ ਤਾਂ ਸੋਨਾ ਅੜੀਏ ਅੰਬਰਾਂ ਦੀ ਛਾਵੇਂ ਐ, ਆਪੇ ਰੱਬ ਨਾਲ ਹੈ ਰਹਿੰਦਾ ਜਿਉਂ ਲੋਅ ਪਰਛਾਵੇਂ ਦੇ। ਖੁਸ਼ੀਆਂ ਵਿੱਚ ਹੱਥ ਹੈ ਲੱਗਾ ਤੌੜੇ ਤੇ ਮੱਟਾਂ ਨੂੰ, ਫਿਕਰਾਂ ਨੇ ਦੱਸ ਕੀ ਕਹਿਣਾ ਜੋਗੀ ਤੇ ਜੱਟਾਂ ਨੂੰ। ਸਾਧੂ ਦੇ ਤਪ ਦੇ ਵਰਗਾ ਜੱਟਾਂ ਦਾ ਤਪ ਅੜੀਏ, ਧੁੱਪਾਂ ਵਿੱਚ ਕਾਲੇ ਕਰ ਗਈ ਭਸਮਾਂ ਦੀ ਲੱਪ ਅੜੀਏ। ਗਾਰੇ ਨਾਲ ਲਿਬੜੇ ਗਿੱਟੇ ਦੱਸਾਂ ਕੀ ਦੱਸ ਅੜੀਏ, ਮਿੱਟੀ ਬਣ ਮਲਮ ਹੈ ਲੱਗੀ ਸੱਜਰੇ ਜਿਹੇ ਫੱਟਾਂ ਨੂੰ। ਫਿਕਰਾਂ ਨੇ ਦੱਸ ਕੀ ਕਹਿਣਾ ਜੋਗੀ ਤੇ ਜੱਟਾਂ ਨੂੰ, ਫਿਕਰਾਂ ਨੇ ਦੱਸ ਕੀ ਕਹਿਣਾ ਜੋਗੀ ਤੇ ਜੱਟਾਂ ਨੂੰ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਵੱਲੋਂ ਬਹੁਤ ਜ਼ਿਆਦਾ ਪਿਆਰ ਤੇ ਹੁੰਗਾਰਾ ਦਿੱਤਾ ਜਾ ਰਿਹਾ ਹੈ। ਇਸੇ ਤਰੀਕੇ ਦੇ ਨਾਲ ਸਾਡਾ ਸਾਥ ਦਿੰਦੇ ਰਹੋ ਤੇ ਵਧੀਆ ਕੰਟੈਂਟ ਵਾਸਤੇ ਐਪਰੀਸ਼ੀਏਟ ਕਰਦੇ ਰਹੋ। ਬਹੁਤ ਸ਼ੁਕਰੀਆ।